की निहारी और बकरे का कोरमा, साथ ही फिश यानी फिश फ्राई, फिश टिक्का ग्रेवी, फिश टिक्का ड्राई और स्पेशल में मुर्ग मुसल्लम, चिकन सिजलर, चिकन
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਦਿਨ ਤਰੀਕ ਹੈਗੀ ਹੈ ਜੀ ਅੱਜ ਸੋਲਾਂ ਮਹੀਨਾ ਨੌਵਾਂ ਦੋ ਹਜ਼ਾਰ ਚੌਵੀ। ਇਹ ਜਿਹੜੀ ਸ਼ਾਮ ਦੀ ਸ਼ਿਫਟ ਆ ਲੰਗਰ ਦੀ, ਅੱਜ ਬਾਰਾਂ ਵਫਾਤ ਸੀ। ਅੱਜ ਮੇਲੇ 'ਚ ਬਹੁਤ ਜ਼ਿਆਦਾ ਰਸ਼ ਆ, ਜਿੰਨਾ ਕਹਿ ਦੋ ਉਨਾ ਰਸ਼ ਆ ਮੇਲੇ ਤੇ।
लैंड व मटन रान। भाइयों और बहनों, हमारे यहाँ आपको बिरयानी की स्पेशल वैरायटी, दम बिरयानी, हैदराबादी बिरयानी और वेज खाने भी मिलेंगे, जिनमें शाही पनीर, कढ़ाई पनीर, दाल मखनी मिलेंगे और मिलेंगे राइस के एक से बढ़कर एक फ्लेवर और रोटी आपको रुमाली रोटी, तंदूरी रोटी, बटर रोटी, सभी का जायका लीजिए।
ਲੰਗਰ ਵੀ ਪੂਰਾ ਅੱਜ ਮਾਰੋ ਮਾਰ ਚੱਲ ਰਿਹਾ ਤੇ ਬੰਦੇ ਹੋਰ ਸੰਗਤ ਜਿਹੜੀ ਆਏ ਨੇ, ਨਵੇਂ ਸੇਵਾਦਾਰ ਸੇਵਾ ਕਰ ਰਹੇ ਨੇ ਲੋਕ, ਤੇ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਦਿਖਾਉਂਦੇ ਹਾਂ ਲੰਗਰ ਚੱਲਦਾ।
अपनी फैमिली के साथ, अपने दोस्तों के साथ आइए। आपका इस्तकबाल करता है साबरी जायका दरबार रेस्टोरेंट, जिसमें एयर कंडीशन और नॉन एयर कंडीशन।
ਲਓ, ਅੱਜ ਸਾਡਾ ਅਸੀਂ ਅੱਜ ਇੱਕ ਸਿਸਟਮ ਚੇਂਜ ਕਰਿਆ, ਬਸ ਇੰਨੇ ਕੁ ਏਰੀਏ 'ਚ ਲੰਗਰ ਖਿਲਾ ਰਹੇ ਬਿਠਾ ਕੇ, ਕਿਉਂਕਿ ਅੱਗੇ ਮੀਂਹ ਕਰਕੇ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਤੇ ਫਿਰ ਜਲੇਬੀਆਂ ਵਗੈਰਾ ਬਣਦੀਆਂ, ਉੱਥੇ ਦਿੱਕਤ ਆਉਂਦੀ ਸੀ। ਅਸੀਂ ਉਹ ਤਖਤ ਪੋਸ਼ ਜਿਹਾ ਇਕੱਠਾ ਕਰਕੇ ਰੱਖਦਾ ਤੇ ਕੰਧ ਜਿਹੀ ਬਣਾ ਕੇ ਤਾਂ ਤੁਹਾਨੂੰ ਲੈ ਸਟੋਰ ਦੇ ਵਿੱਚ ਕੀ ਕਰਿਆ ਹੋਇਆ ਅੱਜ ਇਹਨਾਂ ਨੇ। ਸਟੋਰ 'ਚ ਬਾਬਾ ਕੀ ਕਰਿਆ ਹੋਇਆ ਅੱਜ? ਆਹ ਕੀ ਨੇ ਬਾਬਾ ਜੀ? ਆਹ ਆਹ ਰੋਟੀਆਂ ਸਟੋਰ ਕਰਦੇ ਹੋ?
ਰੋਟੀ ਆ ਜੀ, ਰੋਟੀ।
ਚੱਕਿਓ ਮਾੜਾ ਜਿਹਾ ਪੱਲਾ।
ਲਓ ਜੀ,
ये फिर ऐसे कैसे रखते हो जी? क्यों रखने का कारण है रोटी?
ਇਹ ਗਰਮ ਰਹਿਤੀ ਆ ਜੀ।
अच्छा,
ਹਾਂ, ਇਹ ਗਰਮ ਰਹਿਤੀ ਆ, ਰੋਟੀ ਸਿੱਧੀ ਰਹਿੰਦੀ ਹੈ।
ओके, फिर इसको आगे बांटते हो।
ਹਾਂ, ਫਿਰ ਵਰਤਦੇ ਨੇ ਬਾਹਰ।
हिंदी से बात करो जी।
ਹਾਂਜੀ,
जी, मतलब क्या करते हो इधर? रोटी अंदर से आती है आपके पास?
ਉਧਰੋਂ ਬਾਹਰੋਂ ਲਿਆਉਂਦੇ ਆ।
हिंदी में जी।
ਹਿੰਦੀ ਮੈਂ ਕਿਵੇਂ ਇਹ ਤੇ ਮੈਨੂੰ ਨਹੀਂ ਬੋਲ।
ਹਿੰਦੀ ਆਇਆ ਤੇ ਰੋਟੀ ਆ ਸਟੋਰ ਕਰਦੇ ਨੇ ਜੀ ਰੋਟੀ, ਔਰ ਆ ਆ ਲੱਡੂ ਵੀ ਤਿਆਰ ਪਏ ਹੁੰਦੇ ਨੇ, ਇੱਥੋਂ ਚੱਕ ਕੇ ਲੱਡੂ ਵੀ ਵੰਡੀ ਜਾਂਦੇ ਆ। ਇਹ ਲੰਗਰ ਦੇ ਵਿੱਚ ਜਿਹੜੇ ਰੋਟੀ ਲੱਡੂ ਤਿਆਰ ਹੋਏ ਨੇ ਤੇ ਆ ਰਾਸ਼ਨ ਜੋ ਵੀ ਹੈਗਾ ਸਟੋਰ ਦੇ ਵਿੱਚ ਸਾਰਾ ਕੁਝ।
ਡੱਬਿਆਂ 'ਚ ਬੈਗ ਕਰ ਦਿੰਦੇ ਆ।
ਤੇ ਲਓ ਜੀ, ਤੁਹਾਨੂੰ ਉਧਰਲੇ ਪਾਸੇ ਦਿਖਾਉਂਦੇ ਆ। ਇੱਧਰ ਰਸ਼ ਬਹੁਤ ਹੈ ਜੀ ਆ ਦੋ ਤਿੰਨ ਦਿਨਾਂ ਤੋਂ। ਲੰਗਰ 'ਚ ਵੀ ਆ ਜਲੇਬੀਆਂ ਵਾਲਾ ਲੱਗਿਆ ਹੋਇਆ। ਲਓ ਖਾਓ ਜਲੇਬੀਆਂ। ਇਹ ਵਲੌਗ ਜਿਹੜਾ ਅੱਜ ਬਣਾਉਂਦੇ ਆ, ਜਿਵੇਂ ਅੱਜ ਸੋਲਾਂ ਤਰੀਕ ਨੂੰ ਬਣਾਤਾ, ਇਹ ਸੋਲਾਂ ਦੀ ਰਾਤ ਨੂੰ ਜਾਂ ਸਤਾਰਾਂ ਨੂੰ ਸਵੇਰੇ ਅਸੀਂ ਇਹ ਡੇਟ ਪਾ ਕੇ ਅਸੀਂ ਅਪਲੋਡ ਕਰ ਦਿੰਦੇ ਹੁੰਦੇ ਆ। ਤੇ ਆ ਦੇਖਦੇ ਹੋ ਤੁਸੀਂ, ਇਹ ਠੇਕੇਦਾਰ ਨਹੀਂ ਹੈ ਜੀ ਇਧਰ ਤੰਦੂਰ ਵਾਲੀ, ਇਹ ਆਪਣੀ ਸਾਰੀ ਟੀਮ ਲਿਆਉਂਦੇ। कितने सालों से आ रहे हो इधर आप? हाँ जी, पंद्रह सोलह साल हो गए आपको कंटिन्यूसली इसी लंगर में आते हुए। ओके, ये सारी टीम आपकी होती है ना? ਠੀਕ। ਇਹ ਹੈ ਜੀ ਲੰਗਰ ਦੀ ਜਿਹੜੀ ਲੇਬਰ ਰੋਟੀਆਂ ਲਾਉਣ ਵਾਲੀ ਆ ਜਿਹੜੀ ਵੀ ਤੰਦੂਰ 'ਚ ਹੀ, ਇਹ ਬੀਬੀ ਉਹਨਾਂ ਦੀ ਹੈੱਡ ਆ। ਤੇ ਇਹ ਪੰਦਰਾਂ ਸੋਲਾਂ ਸਾਲ ਤੋਂ ਤਾਂ ਕਹਿੰਦੇ ਅਸੀਂ ਇਹ ਆ ਰਹੇ ਹਾਂ, ਉਦੋਂ ਪਹਿਲਾਂ ਹੋਰ ਵੀ ਹੁੰਦੇ ਸੀਗੇ। ਤੇ ਇਹਨਾਂ ਦੇ ਹਸਬੈਂਡ ਵੀ ਇਹੀ ਲੰਗਰ ਦੇ ਵਿੱਚ ਜੁੜੇ ਹੋਏ ਸੀ, ਉਹ ਰੱਬ ਨੂੰ ਪਿਆਰੇ ਹੋ ਗਏ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ, ਗੁਲਜ਼ਾਰ ਜੀ ਤੇ ਉਹਨਾਂ ਦਾ ਪਰਿਵਾਰ ਆ। ਤੇ ਜਲੇਬੀ ਜਲੇਬੀ ਤਾਂ ਜੀ ਦੇਖੋ ਇੱਥੇ ਇੰਨੇ ਲੋਕ ਖੁਸ਼ ਹੋ ਕੇ ਖਾਂਦੇ ਨੇ ਵੀ ਜਿਸ ਦਿਨ ਦੇ ਆ ਜਾਂਦੇ ਅਸੀਂ ਉਸੇ ਦਿਨ ਤੋਂ ਜਿਹੜੀ ਉਹ ਕੁਝ ਉੱਤੇ ਕੋਈ ਸ਼ਾਰਟ ਸਰਕਟ ਹੋ ਗਿਆ ਜੀ, ਉਹਦੇ ਕਰਕੇ ਬੰਦੇ ਗਏ ਨੇ ਉੱਪਰ ਫਟਾਫਟ। ਤੇ ਦੇਖੋ ਤੁਸੀਂ ਹੁਣ ਓਏ, ਤੇ ਦੇਖ ਸਕਦੇ ਹੋ ਤੁਸੀਂ ਲੰਗਰ ਦੇ ਵਿੱਚ ਪੂਰਾ ਰਸ਼ ਆ। ਬਾਰਾਂ ਤਰੀਕ ਤੋਂ ਅਸੀਂ ਆਏ ਹੋਏ ਆ, ਬਾਰਾਂ ਤਰੀਕ ਨੂੰ, ਤੇ ਜਦੇ ਕੰਮ ਦੇਖ ਲਓ ਮਾਰੋ ਮਾਰ ਚੱਲਦਾ। ਮੁੰਡੇ ਜਿਹੜੇ ਸੇਵਾਦਾਰ ਨੇ ਵਰਤਾਉਣ ਵਾਲੇ ਨੇ ਸਾਡੇ, ਉਹ ਵੀ ਵਿਚਾਰੇ ਕਈ ਵਾਰੀ ਹੱਥ ਖੜੇ ਕਰ ਜਾਂਦੇ ਨੇ, ਉਹਨਾਂ ਨੂੰ ਵੀ ਰੈਸਟ ਦੇਣੀ ਪੈਂਦੀ ਆ ਵੀ ਚਲੋ ਤੁਸੀਂ ਹੁਣ ਰੈਸਟ ਕਰ ਲਓ, ਇੱਕ ਸ਼ਿਫਟ ਇੱਕ ਸ਼ਿਫਟ ਅਸੀਂ ਲਵਾ ਦਿੰਦਾ, ਜਾਂ ਐਂ ਵੰਡ ਕੇ ਜੇ ਚੱਲੀ ਜਾਂਦਾ, ਕਿਉਂਕਿ ਰਸ਼ ਕਾਫੀ ਹੁੰਦਾ।
Dara special, chicken kali mirch, chicken stew, chicken korma, chicken tikri और चिकन तंदूरी।
ਤੇ ਲੰਗਰ ਦਾ ਜੋ ਸਮਾਨ ਪਕਾਉਣਾ ਉਹ ਫਿਰ ਖੁੱਲ੍ਹਾ ਹੀ ਪਕਾਈਦਾ। ਉਹਨੇ ਜਿੰਨਾ ਚਿਰ ਸਮਾਨ ਜਿੰਨਾ ਪੱਕਿਆ ਹੋਇਆ, ਜਿੰਨਾ ਵੀ ਸਮਾਨ ਪੱਕਿਆ ਹੋਇਆ,
इनके अलावा आपका अपना जाना पहचाना साबरी जायका दरबार रेस्टोरेंट आपकी खिदमत में पेश कर रहा है नए के आइटम और मटन यानी बकरे की निहारी और बकरे का कोरमा, साथ ही फिश यानी fish fry, fish tikka gravy, fish tikka dry और स्पेशल में मुर्गा मुसल्लम, चिकन
ਢਾਈ ਤਿੰਨ ਕੁਆਂਟਲ ਆਟੇ ਦੀ ਰੋਟੀ ਆ ਜਿਹੜੀ ਤਕਰੀਬਨ ਰੋਜ਼ ਲੱਗ ਜਾਂਦੀ ਆ। ਇਹ ਤੋਂ ਵੱਧ ਭਲਾ ਲੱਗ ਜਾਵੇ, ਮੇਰਾ ਆਈਡੀਆ ਵੀ ਇਸ ਤੋਂ ਘੱਟ ਨਹੀਂ ਲੱਗਦੀ, ਢਾਈ ਤਿੰਨ ਕੁਆਂਟਲ ਤੋਂ ਘੱਟ ਨਹੀਂ ਲੱਗਦੀ, ਵੱਧ ਬੇਸ਼ੱਕ ਲੱਗ ਜਾਵੇ। ਤੋ ਜਲੇਬੀ jalebi ਵਗੈਰਾ ਸਾਰਾ ਕੁਝ, ਮਤਲਬ ਜਿੰਨਾ ਸਮਾਨ ਪੱਕਿਆ ਹੋਇਆ ਲੰਗਰ 'ਚ ਉਹ ਸਾਰਾ ਹੀ ਲੱਗਣਾ ਹੈ। ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਚਾਹੇ ਦਸ ਵਜੇ ਨੂੰ ਖਤਮ ਹੋ ਜਾਵੇ, ਬਸ ਜਦੇ ਗੇਟ ਲੱਗ ਜਾਣਾ ਆਪਣਾ।
ब्लैक मटर रान। हमारे यहाँ आपको बिरयानी की स्पेशल वैरायटी,
ਤੇ ਉਸ ਤੋਂ ਬਾਅਦ ਫਿਰ ਸਵੇਰੇ। ਤੇ ਅੱਜ ਸੋਲਾਂ ਤਰੀਕ ਆ ਤੇ ਅਠਾਰਾਂ ਤਰੀਕ ਨੂੰ ਅਸੀਂ ਵਾਪਸ ਆਵਾਂਗੇ।
हैदराबादी बिरयानी और वेज थाली भी मिलेंगे, जिनमें शाही पनीर, कढ़ाई पनीर, दाल मखनी मिलेगी और मिलेंगे राइस के एक से बढ़कर एक फ्लेवर और रोटी आपको रुमाली रोटी, तंदूरी रोटी, बटर रोटी, सभी का जायका लीजिए।
ਕੱਲ੍ਹ ਦਾ ਤੇ ਪਰਸੋਂ ਦਾ ਦੋ ਦਿਨ ਦਾ ਹੋਰ ਰਹਿ ਗਿਆ ਲੰਗਰ, ਤੇ ਫਿਰ ਅਗਲੇ ਸਾਲ ਦੇਖਾਂਗੇ ਜਿਹੋ ਜਿਹੀ ਹਿੰਮਤ ਦਿੱਤੀ ਰੱਬ ਨੇ। ਤੇ ਹਾਲ ਦੀ ਘੜੀ ਆਪਣਾ ਵਧੀਆ ਚੱਲ ਰਿਹਾ ਇੱਥੇ ਲੰਗਰ, ਲੋਕ ਬੜੇ ਖੁਸ਼ ਨੇ ਕਿਉਂਕਿ ਦਾਲ ਸਬਜ਼ੀ ਬਿਹਤਰੀਨ ਬਣਾਈ ਦੀ ਅਸੀਂ, ਬਿਲਕੁਲ ਏ ਕਲਾਸ ਦਾਲ ਸਬਜ਼ੀ ਬਣਾਈ ਦੀ ਆ, ਕੋਈ ਉਹਦੇ 'ਚ ਕਮੀ ਨਹੀਂ ਰੱਖਦੇ ਅਸੀਂ।
अपनी फैमिली के साथ, अपने दोस्तों के साथ आइए। आपका इस्तकबाल करता है साबरी जायका दरबार रेस्टोरेंट, बैंक, रहमतपुर रोड, Bilal
ਮੇਲਾ ਮੇਲਾ ਮੇਲੇ 'ਚ ਜਾਣ ਦਾ ਯਾਰ ਟਾਈਮ ਨਹੀਂ ਲੱਗਦਾ, ਮੈਂ ਤੁਹਾਨੂੰ ਨਹੀਂ ਮੇਲੇ 'ਚ ਚੱਲ ਦਿਖਾਵਾਂ।
mobile number seven eight.
ਤੇ ਅੱਜ ਅੱਜ ਜਾਵਾਂਗੇ ਮੇਲੇ 'ਚ। ਅੱਜ ਮੈਂ ਦੁਪਹਿਰੇ ਦੋ ਕੁ ਘੰਟੇ ਸੋ ਲਿਆ ਸੀਗਾ। ਅੱਜ ਮੇਲੇ ਦੇ ਵਿੱਚ ਜਾਵਾਂਗੇ ਕਿਉਂਕਿ ਅੱਜ ਰਸ਼ ਬਹੁਤ ਆ ਔਰ ਅੱਜ ਦੇ ਦਿਨ ਬਾਰਾਂ ਵਫਾਤ ਆ। ਅੱਜ ਦੇ ਦਿਨ ਨਬੀ ਪਾਕ ਆਏ ਸੀਗੇ ਤੇ ਅੱਜ ਦੇ ਦਿਨ ਉਹਨਾਂ ਨੇ ਦੁਨੀਆ ਤੋਂ ਪਰਦਾ ਕਰਿਆ ਸੀ। ਇਸੇ ਤਰ੍ਹਾਂ ਸਾਬਰ ਜੀ ਵੀ ਆਏ ਨੇ ਅੱਜ ਦੇ ਦਿਨ ਤੇ ਅੱਜ ਦੇ ਦਿਨ ਇਹਨਾਂ ਨੇ ਆ ਕਰ ਪਰਦਾ ਕਰਿਆ ਸੀ ਦੁਨੀਆ ਤੋਂ। ਆ ਨੰਨਾ ਮੁੰਨਾ ਜਿਹਾ ਆਪਣਾ ਸ਼ਰਾਰਤੀ ਆ ਇੱਕ,
रेस्टोरेंट। पिरान कलियर का पहला ऐसा जहां पर आने वाले मेहमानों के लिए बेहद
ਇਹ ਆ ਜੀ ਆਪਣਾ ਸੰਮਾ ਸੰਮੂ ਆਪਣਾ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਲੰਗਾ ਉੱਥੇ ਮੇਲਾ ਵੀ ਦਿਖਾਵਾਂਗੇ ਤੁਹਾਨੂੰ ਅਸੀਂ ਸਾਰਾ। ਤੇ ਬਸ ਆਪਾਂ ਸੱਤ ਅੱਠ ਮਿੰਟ ਦਾ ਬਣਾਉਣਾ ਸੀਗਾ ਵਲੌਗ, ਤੇ ਬੁਲਾ ਕੇ ਆਪਾਂ ਫਿਰ ਇਹਨੂੰ ਜਲਦੀ ਅਪਡੇਟ ਅਪਲੋਡ ਕਰ ਦਾਂਗੇ YouTube ਤੇ।
खाने के लिए फुली एयर कंडीशनर में बैठने की व्यवस्था और ठहरने के लिए साफ कमरे उपलब्ध हैं। अगर आप पिरान कलियर आ रहे हैं तो एक बार जरूर आपके अपने साबरी जायका दरबार रेस्टोरेंट में तशरीफ लाएं।
ਤੇ ਹੁਣ ਸੇਵਾ ਕਰ ਲਈਏ, ਤੇ ਕਿਉਂਕਿ ਕੋਲੇ ਖੜ ਕੇ ਹੀ ਜਦੋਂ ਚੱਕਾਂਗੇ ਆਪਾਂ ਸਮਾਨ ਫੇਰ ਇਹ ਵਧੀਆ ਵਰਤਾਇਆ ਜਾਂਦਾ ਹੁੰਦਾ।
यहाँ के लजीज खानों में आपको मिलेंगे एक से बढ़कर एक लजीज मुगलई खाने और साउथ इंडियन व चाइनीज बटर
ਮੁੰਡੇ ਖੁਸ਼ ਹੁੰਦੇ ਨੇ, ਬੰਦੇ ਸੇਵਾਦਾਰ ਵਿਚਾਰੇ ਮੇਲੇ ਚਲੇ ਜਾਂਦੇ ਨੇ। ਇਸ ਕਰਕੇ ਫਿਰ ਜਿਹੜੇ ਪੰਜ ਸੱਤ ਦਸ ਮੁੰਡੇ ਹੁੰਦੇ ਆ, ਅਸੀਂ ਅਸੀਂ ਹਿੰਮਤ ਮਾਰ ਲੈਂਦੇ ਆ ਫਿਰ। ਓਕੇ ਸਾਥੀਓ, ਤੇ ਮਿਲਦੇ ਆ ਫੇਰ ਆਪਾਂ ਸ਼ਾਰਟ ਟਰਮ ਦੇ ਵਿੱਚ, ਤੇ ਤੁਹਾਨੂੰ ਜਲਦੀ ਇਹ ਦਿਖਾਉਂਦੇ ਆ।
चिकन चिकन बाटी, chicken korma, chicken tingri, chicken changri, snacks के सभी आइटम और मटन यानी बकरे की निहारी और बकरे का कोरमा, साथ ही फिश यानी फिश फ्राई, फिश टिक्का ग्रेवी, फिश टिक्का चाट और स्पेशल में मुर्गा मुसल्लम, चिकन।
ਹਾਂ, ਓਕੇ ਸਾਥੀਓ, ਇੱਥੇ ਹੀ ਆਪਣੀ ਸਮਾਪਤੀ ਆ ਅੱਜ ਦੇ ਵਲੌਗ ਦੀ, ਤੇ ਅਗਲਾ ਵਲੌਗ ਆਪਾਂ ਛੇਤੀ ਅਪਡੇਟ ਅਪਲੋਡ ਕਰ ਦਿਆਂਗੇ YouTube ਤੇ ਬਣਾ ਕੇ, ਤੇ ਜੁੜੇ ਰਹੋ ਤੁਸੀਂ। Thank you ਜੀ।